ਐਡੀਸ਼ਨਲ ਐਸਈ ਸਮਰਾਲਾ। ਇਹ ਜਿਹੜਾ ਪੰਜਾਬ ਗਵਰਨਮੈਂਟ ਦੇ ਪਾਵਰ ਕੱਟ ਜਿਹੜਾ ਮੁਕਤੀ ਦਾ ਉਦੇਸ਼ ਅੱਜ ਹੈਗਾ, ਉਹਦਾ ਹੈਗਾ ਪਾਵਰ ਸਟਰਕਚਰ ਇਨਫਰਾਸਟ੍ਰਕਚਰ ਦੀ ਮਜ਼ਬੂਤੀ। ਉਸ ਦੇ ਤਹਿਤ ਪੰਜਾਬ ਲੈਵਲ ਤੇ 5000 ਕਰੋੜ ਦੇ ਅੱਜ ਪੰਜਾਬ ਗਵਰਨਮੈਂਟ ਨੇ ਕੰਮ ਸ਼ੁਰੂਆਤ ਕੀਤੇ ਆ। ਉਹਦੇ 'ਚ 36 ਕਰੋੜ ਰੁਪਇਆ ਵਿਧਾਨ ਸਭਾ ਹਲਕਾ ਸਮਰਾਲੇ ਦੇ ਵਿੱਚ ਆਇਆ, ਜਿਸ ਤੇ ਅਸੀਂ ਅੱਜ ਉਦਘਾਟਨ ਐਮਐਲਏ ਸਾਹਿਬ ਤੋਂ ਸਮਾਂ ਲੈ ਕੇ ਇਹਨਾਂ ਦਾ ਕੀਮਤੀ ਸਮੇਂ ਚੋਂ ਅਸੀਂ ਉਦਘਾਟਨ ਕਰਾਏ ਆ ਕੰਮਾਂ ਦੇ। ਇਹਦੇ ਵਿੱਚ ਲਾਈਨਾਂ ਵੱਡੀਆਂ ਕਰਨੀਆਂ, ਕੋਈ ਪੁਰਾਣੀਆਂ ਲਾਈਨਾਂ ਨੂੰ ਮਜ਼ਬੂਤ ਕਰਨਾ, ਨਵੇਂ ਟਰਾਂਸਫਾਰਮਰ ਲਗਾਉਣੇ, ਟਰਾਂਸਫਾਰਮਰਾਂ ਦੀ ਔਗਮੈਂਟੇਸ਼ਨ ਕਰਨੀ, ਐਲਟੀ ਲਾਈਨਾਂ ਦੀਆਂ ਕੇਬਲਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਰੀ ਜਗ੍ਹਾ, ਮਤਲਬ ਇਹ ਬੜਾ ਵੱਡੇ ਲੈਵਲ ਦੇ ਉੱਤੇ ਆਫਟਰ ਇੰਡੀਪੈਂਡੈਂਸ ਮੈਂ ਕਹੂੰਗਾ ਵੀ ਪਹਿਲੀ ਵਾਰੀ ਡਿਸਟ੍ਰੀਬਿਊਸ਼ਨ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਇਨਫਿਊਜ਼ ਹੋ ਰਿਹਾ। ਉਹਦੇ ਨਾਲ ਅਗਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕੋਈ ਆਊਟੇਜ ਨਹੀਂ ਹੋਊਗੀ। It will be totally power cut less, ਮਤਲਬ ਕੋਈ ਨਹੀਂ ਮਿਲੂਗਾ ਤੁਹਾਨੂੰ ਕਿਸੇ ਜਗ੍ਹਾ ਤੇ ਵੀ ਪਾਵਰ ਕੱਟ। ਬਿਜਲੀ ਕਿਤੇ ਵੀ ਅੱਖ ਝਮੱਕਣ 'ਚ ਕਿਤੇ ਵੀ ਜਾਇਆ ਨਹੀਂ ਕਰੇਗੀ।
ਤੇ ਜਿਵੇਂ ਤੁਸੀਂ ਕਹਿ ਰਹੇ ਹੋ ਆਫਟਰ ਇੰਡੀਪੈਂਡੈਂਸ, ਪਰ ਜੋ ਪਹਿਲੀਆਂ ਸਰਕਾਰਾਂ ਸੀ ਉਹ ਤਾਂ ਵਾਅਦੇ ਦਾਅਵੇ ਕਰਕੇ ਗਈਆਂ ਨੇ ਕਿ ਸਰਪਲਸ ਬਿਜਲੀ ਕਰਕੇ ਜਾ ਰਹੇ ਹਾਂ।
ਨਹੀਂ, ਅਸੀਂ ਦੇਖੋ, ਅਸੀਂ ਤਾਂ ਇਹ ਕਰ ਰਹੇ ਹਾਂ ਵੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੇ ਵਿੱਚ ਹੈ, ਡਿਸਟ੍ਰੀਬਿਊਸ਼ਨ ਇਨਫਰਾਸਟ੍ਰਕਚਰ। ਇੱਕ ਹੁੰਦੀ ਹੈ ਜਨਰੇਸ਼ਨ, ਇੱਕ ਹੁੰਦੀ ਹੈ ਡਿਸਟ੍ਰੀਬਿਊਸ਼ਨ। ਡਿਸਟ੍ਰੀਬਿਊਸ਼ਨ ਦੇ ਵਿੱਚ ਪਹਿਲੀ ਵਾਰੀ ਇੰਨਾ ਪੈਸਾ ਇਨਫਿਊਜ਼ ਹੋ ਰਿਹਾ ਹੈਗਾ। ਟਰਾਂਸਮਿਸ਼ਨ ਡਿਸਟ੍ਰੀਬਿਊਸ਼ਨ ਹੈ, ਬਾਕੀ ਜਨਰੇਸ਼ਨ is different. ਸਾਰੇ ਪੰਜਾਬ ਲਈ ਹੈ। ਪੰਜਾਬ ਲੈਵਲ ਤੇ ਅੱਜ 5000 ਕਰੋੜ ਦੇ ਜਿਹੜੇ ਬੁਨਿਆਦੀ ਢਾਂਚਾ ਇਲੈਕਟ੍ਰਿਸਿਟੀ ਇਨਫਰਾਸਟ੍ਰਕਚਰ ਆ, ਉਹਦੀ ਇੱਕ ਆਜ਼ਾਦ ਭਾਰਤ ਤੋਂ ਬਾਅਦ ਪਹਿਲੀ ਵਾਰੀ ਐਡਾ ਵੱਡੇ ਲੈਵਲ ਦੇ ਉੱਤੇ ਇੰਨਾ ਪੈਸਾ ਇਨਫਿਊਜ਼ ਹੋ ਰਿਹਾ ਹੈ ਸਿਸਟਮ ਦੇ ਵਿੱਚ, ਤੇ ਤੁਸੀਂ ਉਹਦੀ ਨਕਸ਼ੋ ਨੁਹਾਰ ਸਰ ਅਗਲੇ 1.5-2 ਸਾਲਾਂ 'ਚ ਕਮਾਲ ਹੋ ਜੂ। ਪਹਿਲਾਂ ਵੀ ਜੇ ਵਰਲਡ ਕਲਾਸ ਆਪਾਂ ਕਹਿ ਸਕਦੇ ਹਾਂ ਫੈਸਿਲਿਟੀ ਹੋਊਗੀ ਸਾਰੇ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ 'ਚ ਤਾਂ ਸਾਰਿਆਂ ਨਾਲੋਂ ਪਹਿਲਾਂ ਪ੍ਰਾਇਓਰਟੀ ਸ਼ਹਿਰਾਂ ਦੀ ਹੈ ਜੀ, ਫਿਰ ਪਿੰਡਾਂ ਦੇ ਵਿੱਚ ਵੀ ਸਾਰੀਆਂ ਲਾਈਨਾਂ ਦਾ, ਜਿਹੜੀ ਵੀ ਕੋਈ ਪੁਰਾਣੀਆਂ ਲਾਈਨਾਂ ਨੇ, ਪੁਰਾਣੇ ਟਰਾਂਸਫਾਰਮਰ ਛੋਟੇ ਆ, ਉਹਨਾਂ ਨੂੰ ਵੱਡੇ ਕਰਨਾ, ਨਵੇਂ ਲਗਾਉਣਾ, ਮਤਲਬ ਸਾਰਿਆਂ ਦੇ ਜਿਸ ਤਰ੍ਹਾਂ ਸਰਕਾਰ ਨੇ ਪਹਿਲਾਂ 300 ਯੂਨਿਟ ਦੀ ਸਹੂਲਤ ਇੰਨੀ ਮਹੱਤਵਪੂਰਨ ਦਿੱਤੀ, ਉਹਦੇ ਨਾਲ ਸਿਸਟਮ ਦੇ ਉੱਤੇ ਲੋਡ ਵਧਿਆ, ਤੇ ਹੁਣ ਪੈਸੇ ਇੰਨੇ ਲਾ ਕੇ ਤੇ ਉਹਦੇ ਨਾਲ ਸਿਸਟਮ ਦੀ ਇਨਫਰਾਸਟ੍ਰਕਚਰ ਸਟਰੈਂਥਨਿੰਗ ਹੋ ਜਾਣੀ ਹੈ। ਇਸ ਸਟਰੈਂਥਨਿੰਗ ਨਾਲ ਇਕੱਲਾ ਸਮਰਾਲੇ ਹਲਕੇ ਦੇ ਵਿੱਚ ਹੀ 36 ਕਰੋੜ ਰੁਪਇਆ ਸਰਕਾਰ ਨੇ ਜੀ ਸਪੈਸ਼ਲ ਭੇਜਿਆ, ਤੇ ਇਹਦੇ ਨਾਲ ਤਕਰੀਬਨ ਸਮਰਾਲਾ ਸ਼ਹਿਰ, ਮਾਛੀਵਾੜਾ ਸ਼ਹਿਰ ਜੀ, ਤੇ ਨਾਲ ਜਿਹੜੇ 186 ਦੇ ਕਰੀਬ ਪਿੰਡ ਕਨਸਟੀਚੁਐਂਸੀ ਦੇ ਸਾਰੇ ਪੈਂਦੇ ਆ ਜੋ ਸਮਰਾਲਾ ਮੰਡਲ ਦੇ ਅਧੀਨ ਆ, ਉਹ ਸਾਰੇ ਦੇ ਸਾਰੇ ਕਵਰ ਹੋ ਜਾਣਗੇ ਜੀ। ਤੇ ਇਹਦੇ ਨਾਲ ਹੀ ਜਿਹੜੇ ਗ੍ਰਿਡਾਂ ਦੇ ਵਿੱਚ ਵੀ ਹੈ, ਜਿਵੇਂ ਹੁਣ ਇਸ ਗ੍ਰਿਡ ਦੇ ਵਿੱਚ ਹੀ ਇਸ ਤੋਂ ਪਹਿਲਾਂ ਹੀ ਜੀ 160 MVA ਦਾ ਟਰਾਂਸਫਾਰਮਰ ਵੱਡਾ ਟਰਾਂਸਕੋ ਮਹਿਕਮੇ ਨੇ ਲਗਾ ਦਿੱਤਾ ਗਿਆ ਹੈ।
ਘੁੰਗਰਾਲੀ ਗ੍ਰਿਡ ਵਿੱਚ ਵੀ ਟਰਾਂਸਫਾਰਮਰ ਵੱਡਾ ਹੋ ਰਿਹਾ ਜੀ। ਉਸੇ ਤਰ੍ਹਾਂ ਨਾਲ ਇੱਕ ਨਵਾਂ ਗ੍ਰਿਡ ਉਧਰ ਸੈਂਸੋਵਾਲ ਕਲਾਂ ਵੱਲ ਬਣ ਰਿਹਾ ਜੀ। ਨਾਲ ਹੀ ਜਿਹੜੇ ਲਾਈਨਾਂ ਮਾਛੀਵਾੜੇ ਨੂੰ ਡਬਲ ਪੈ ਰਹੀਆਂ ਨੇ, ਮਾਛੀਵਾੜੇ ਤੋਂ ਅੱਗੇ ਬਹਿਲੋਲਪੁਰ ਨੂੰ ਜਿਹੜੀਆਂ ਹੇਡੋਂ ਤੋਂ ਥਰੂ ਜਾਂਦੀਆਂ ਸੀ ਲਾਈਨਾਂ, ਉਹ ਵੀ ਨਵੀਆਂ ਪੈ ਰਹੀਆਂ ਨੇ। ਸੋ ਬਹੁਤ ਵੱਡੇ ਲੈਵਲ ਤੇ ਜਿਹੜਾ ਇਹ ਕੰਮ ਜਿਹੜੇ ਹੋਣਗੇ, ਅਗਲੇ ਦਿਨਾਂ 'ਚ ਜਾਣਗੇ, ਤੇ ਇਹ ਜਿਹੜਾ ਫਾਇਦਾ ਹੈਗਾ ਉਹ ਲੋਕਾਂ ਨੂੰ ਨਿਰਵਿਘਨ ਬਿਜਲੀ, ਜਿਹੜਾ ਅੱਜ ਦਾ ਸਰਕਾਰ ਦਾ ਹੈਗਾ ਰੌਸ਼ਨ ਪੰਜਾਬ, ਪਾਵਰ ਕੱਟ ਤੋਂ ਮੁਕਤੀ, ਇਹ ਵਾਕਈ ਇੱਕ ਰੀਅਲਿਸਟਿਕ ਚੀਜ਼ ਅਗਲੇ ਦਿਨਾਂ 'ਚ ਹੋ ਜਾਏਗੀ, ਜਿੱਥੇ ਕਿ ਬਿਜਲੀ ਮਤਲਬ ਜਿਵੇਂ ਹੋਊਗਾ ਵੀ ਕਦੇ ਜਾਇਆ ਨਹੀਂ ਕਰੂਗੀ। ਇਹ ਗੱਲ ਜਿਵੇਂ ਲੋਕ ਕੋਈ ਕਹਿ ਦੇ ਤਾਂ ਭਾਵੇਂ ਵਿਸ਼ਵਾਸ ਕਈ ਲੋਕ ਨਹੀਂ ਕਰਨਗੇ, ਪਰ ਇਹ ਰਿਐਲਿਟੀ ਹੋਊਗੀ ਅਗਲੇ 1.5-2 ਸਾਲਾਂ ਦੇ ਵਿੱਚ, ਜਦੋਂ ਇਹ ਸਾਰਾ ਇਸ ਕੰਮ ਸਿਰੇ ਚੜ੍ਹ ਗਏ, ਰਿੰਗ ਮੇਨ ਸਿਸਟਮ ਤਿਆਰ ਹੋ ਗਏ, ਇਨਫਰਾਸਟ੍ਰਕਚਰ ਡਿਵੈਲਪ ਹੋ ਗਿਆ, ਤੇ ਕੋਈ ਬਿਜਲੀ ਅੱਖ ਝਪਕਣ ਜੋਗੀ ਵੀ ਬੰਦ ਨਹੀਂ ਹੋਇਆ ਕਰੇਗੀ। ਇਹ ਸਰਕਾਰ ਵੱਲੋਂ ਪਹਿਲ ਕਦਮੀ ਹੈ।